ਮੈਂ ਸਰਵਣ ਸਿੰਘ ਪੰਧੇਰ ਦੋਵਾਂ ਮੋਰਚਿਆਂ ਵੱਲੋਂ ਅਪੀਲ ਕਰਦਾ ਹੈਗਾ ਵੀ ਪਿਪਲੀ ਦੇ ਵਿੱਚ ਜਿਹੜੀ ਬਾਈ ਸਤੰਬਰ ਨੂੰ ਵੱਡੀ ਮਹਾਂ ਪੰਚਾਇਤ ਆਪਾਂ ਕਰ ਰਹੇ, ਉੱਤਰ ਭਾਰਤ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚਿਆ ਜਾਵੇ। ਪਹਿਲੀ ਜੀਂਦ ਰੈਲੀ ਦੇ ਵਿੱਚ ਵੀ ਭਾਜਪਾ ਨੇ ਲੱਖਾਂ ਰੋਕਾਂ ਦੇ ਬਾਵਜੂਦ ਕਿਸਾਨ ਉੱਥੇ ਵੱਡੀ ਪੱਧਰ ਤੇ ਪਹੁੰਚਿਆ, ਹੁਣ ਵੀ ਸਾਨੂੰ ਪਹੁੰਚਣਾ ਚਾਹੀਦਾ। ਇਹਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮਾਫੀ, ਇਹਦੇ ਨਾਲ ਦੀ ਨਾਲ ਜਿਹੜਾ ਹੁਣ ਡੀਸੀ ਦਫ਼ਤਰ ਚੌਵੀ ਨੂੰ ਸਾਡਾ ਮੋਰਚਾ ਲੱਗਣਾ ਹੈਗਾ, ਉਹਦੀ ਤਿਆਰੀ ਲਈ ਵੀ ਅੱਜ ਗੁਰੂ ਕਾ ਬਾਗ ਜ਼ੋਨ ਪਿੰਡ ਮੱਧੂ ਛਾਂਗਾ ਗੁਰੂ ਘਰ ਦੇ ਵਿੱਚ ਇੱਧਰ ਖੜੇ ਹੈਗੇ ਆ, ਉਹਦੀ ਤਿਆਰੀ ਕਰ ਰਹੇ ਹੈਗੇ ਆ ਤੇ ਦਿੱਲੀ ਅੰਦੋਲਨ ਦੋ ਨੂੰ ਹੋਰ ਮਜ਼ਬੂਤ ਕਰ ਰਹੇ ਆ। ਤੋ ਡੀਸੀ ਅੰਮ੍ਰਿਤਸਰ ਦੇ ਵਿੱਚ ਮੋਰਚਾ ਕਿੰਨਾ ਗੱਲਾਂ ਕਰਕੇ ਲੱਗਣਾ ਹੈਗਾ। ਇੱਕ ਤਾਂ ਸ਼ਹੀਦ ਪਰਿਵਾਰਾਂ ਨੂੰ ਪੰਜਾਬ ਪੱਧਰ ਤੇ ਨਾ ਨੌਕਰੀਆਂ ਤੇ ਨਾ ਮੁਆਵਜ਼ਾ ਦਿੱਤਾ, ਦਿੱਲੀ ਪਹਿਲੇ ਅੰਦੋਲਨ 'ਚ ਵੀ, ਹੁਣ ਵਾਲੇ ਅੰਦੋਲਨ 'ਚ ਵੀ। ਜ਼ਖਮੀਆਂ ਦੇ ਬਹੁਤ ਸਾਰੇ ਮੁਆਵਜ਼ੇ ਰਹਿ ਰਹੇ ਹੈਗੇ ਨੇ। ਭਾਰਤਮਾਲਾ ਯੋਜਨਾ ਤਹਿਤ ਬਹੁਤ ਸਾਰੀਆਂ ਜ਼ਮੀਨਾਂ ਜ਼ਬਰਦਸਤੀ ਅਕਵਾਇਰ ਕੀਤੀਆਂ ਜਾ ਰਹੀਆਂ, ਉਹ ਮਸਲਾ ਵੀ ਸਾਡੇ ਸਾਹਮਣੇ ਹੈਗਾ ਵਾ। ਔਰ ਇਹਦੇ ਨਾਲ ਦੀ ਨਾਲ ਡੀਏਪੀ ਦੇ ਵੱਡੇ ਪੱਧਰ ਤੇ ਸਿੰਪਲ ਫੇਲ ਹੋ ਗਏ, ਗਾਂਹ ਡੀਏਪੀ ਦੀ ਸਾਨੂੰ ਲੋੜ ਹੈਗੀ ਆ, ਉਹ ਮਸਲੇ ਵੀ ਸਾਡੇ ਸਾਹਮਣੇ ਹੈਗੇ ਆ। ਤੇ ਗਾਂਹ ਝੋਨੇ ਦੀ ਖਰੀਦ ਵਿੱਚ ਵਿਘਨ ਨਾ ਪਵੇ, ਇਹ ਮਸਲੇ ਪੰਜਾਬ ਸਰਕਾਰ ਨਾਲ ਵਾ। ਅਸੀਂ ਨਹੀਂ ਚਾਹੁੰਦੇ ਪੰਜਾਬ ਸਰਕਾਰ ਨਾਲ ਕੋਈ ਟਕਰਾਅ ਪੈਦਾ ਕਰੀਏ, ਨਹੀਂ ਤਾਂ ਫਿਰ ਰੇਲਾਂ ਜਾਮ ਵਾਲੇ ਪਾਸੇ ਵੀ ਜਾਵਾਂਗੇ। ਚੌਵੀ ਨੂੰ ਡੀਸੀ ਦਫ਼ਤਰ ਅੰਮ੍ਰਿਤਸਰ ਮੋਰਚਾ ਲਾਵਾਂਗੇ। ਸਰਕਾਰ ਨੂੰ ਚਾਹੀਦਾ ਪਹਿਲੋਂ ਬੈਠ ਕੇ ਸਾਡੇ ਮਸਲਿਆਂ ਦਾ ਹੱਲ ਕਰ ਦੇਵੇ। ਧੰਨਵਾਦ।